ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਈ Amritpal Singh Dibrugarh Jail ਦੇ ਵਿੱਚ ਬੰਦ ਹੈ ਤੇ NSA ਲੱਗਿਆ ਹੋਇਆ ਹੈ। NSA ਨੂੰ ਲੈ ਕੇ ਹਾਲਾਂਕਿ High Court ਦੇ ਵਿੱਚ ਪਟੀਸ਼ਨ ਵੀ ਪੈ ਚੁੱਕੀ ਹੈ, ਪਰ ਹੁਣ ਭਾਈ Amritpal Singh ਤੇ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਵੱਡੀ ਇਕੱਤਰਤਾ ਕੀਤੀ ਜਾ ਰਹੀ ਹੈ, ਜਿਹਨੂੰ ਪੰਥਕ ਇਕੱਤਰਤਾ ਦਾ ਨਾਮ ਦਿੱਤਾ ਗਿਆ ਹੈ ਤੇ ਇਹ baba bakala sahib ਵਿਖੇ ਰੱਖੜ ਪੁੰਨਿਆ ਦੇ ਉੱਤੇ ਕੀਤੀ ਜਾਵੇਗੀ। ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਵੱਡਾ ਇਕੱਠ ਹੋਵੇਗਾ ਤੇ ਇਸ ਇਕੱਠ ਦੇ ਵਿੱਚ ਪਹੁੰਚਣ ਲਈ ਸੱਦਾ ਦਿੱਤਾ ਗਿਆ ਹੈ Bhai Sarabjeet Singh Khalsa ਹੋਰਾਂ ਵੱਲੋਂ ਤੇ ਹੋਰਨਾਂ ਸਿੱਖ ਆਗੂਆਂ ਵੱਲੋਂ। ਤੁਹਾਨੂੰ ਦੱਸ ਦਈਏ ਕਿ NSA ਦਾ ਵਿਰੋਧ ਕੀਤਾ ਜਾ ਰਿਹਾ ਹੈ, NSA ਲੱਗਿਆ ਹੋਇਆ ਹੈ ਭਾਈ Amritpal Singh ਦੇ ਉੱਤੇ ਤੇ ਭਾਈ Amritpal Singh ਮੈਂਬਰ ਪਾਰਲੀਮੈਂਟ ਵੀ ਬਣ ਚੁੱਕੇ ਨੇ, ਉਹਨਾਂ ਦਾ ਸਹੁੰ ਚੁੱਕ ਸਮਾਗਮ ਵੀ ਹੋ ਚੁੱਕਿਆ। ਹਾਲਾਂਕਿ ਸਹੁੰ ਚੁੱਕ ਸਮਾਗਮ ਉਹਨਾਂ ਦਾ ਬੜੇ ਸਖਤ ਸੁਰੱਖਿਆ ਪਹਿਰੇ ਦੇ ਹੇਠ ਹੋਇਆ ਸੀ, ਪਰ ਇਸ ਸਭ ਦੇ ਬਾਵਜੂਦ ਹੁਣ ਮੰਗ ਉੱਠੀ ਹੋਈ ਹੈ ਕਿ ਜੇਕਰ ਉਹ MP ਬਣ ਗਏ ਨੇ, ਖਡੂਰ ਸਾਹਿਬ ਤੋਂ ਵੱਡੇ ਬਹੁਮਤ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਜਿਤਾ ਦਿੱਤਾ ਹੈ, ਤਾਂ ਖਡੂਰ ਸਾਹਿਬ ਦੇ ਲੋਕਾਂ ਦਾ ਕੀ ਵਿਕਾਸ ਹੋਵੇਗਾ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਕੰਮਕਾਜ ਹੋਣਗੇ, ਕਿਉਂਕਿ MP ਦੇ ਹੱਥ ਦੇ ਵਿੱਚ ਕਾਫੀ ਪਾਵਰਾਂ ਆ ਜਾਂਦੀਆਂ ਨੇ, MP ਦੇ ਕਈ ਫੰਡ ਵੀ ਹੁੰਦੇ ਨੇ ਜਿਹੜੇ ਵਿਕਾਸ ਕਾਰਜਾਂ ਤੇ ਲੱਗਣੇ ਹੁੰਦੇ ਨੇ, ਤੇ ਜੇਕਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਇੱਕ ਮੈਂਬਰ ਪਾਰਲੀਮੈਂਟ ਜੇਲ੍ਹ ਦੇ ਵਿੱਚ ਰਹੇਗਾ ਤਾਂ ਵਿਕਾਸ ਕਾਰਜ ਕਿਵੇਂ ਹੋਣਗੇ, ਲੋਕਾਂ ਦੀ ਸੁਣਵਾਈ ਕਿਵੇਂ ਹੋਵੇਗੀ, ਲੋਕ ਸਭਾ ਦੇ ਵਿੱਚ ਉਹਨਾਂ ਦੀ ਆਵਾਜ਼ ਕਿਵੇਂ ਪਹੁੰਚੇਗੀ। ਤਾਂ ਦੱਸ ਦਈਏ ਕਿ ਭਾਈ Amritpal Singh ਜੋ ਵੀ ਕਾਰਵਾਈਆਂ ਕਰਦੇ ਸੀ, ਜਿਸ ਤਰ੍ਹਾਂ ਦੇ ਨਾਲ ਉਹ ਨਸ਼ੇ ਦੇ ਖਿਲਾਫ ਪ੍ਰੇਰਿਤ ਕਰ ਰਹੇ ਸੀਗੇ ਨੌਜਵਾਨਾਂ ਨੂੰ, ਅੰਮ੍ਰਿਤ ਛਕਣ ਦੀਆਂ ਗੱਲਾਂ ਕਰਦੇ ਸੀਗੇ, ਤੇ ਉਸ ਤੋਂ ਬਾਅਦ ਦੇ ਵਿੱਚ ਅਚਾਨਕ ਉਹਨਾਂ ਦੇ ਉੱਤੇ ਜਿਹੜਾ ਕਾਰਵਾਈ ਕੀਤੀ ਜਾਂਦੀ ਹੈ, ਗ੍ਰਿਫਤਾਰੀ ਹੋ ਜਾਂਦੀ ਹੈ। ਕਈ ਕਈ ਦਿਨਾਂ ਤੱਕ ਉਹ ਇੱਧਰ ਉੱਧਰ ਵੀ ਰਹਿੰਦੇ ਨੇ ਤੇ ਆਖਰਕਾਰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਹੀ ਜਾਂਦੇ ਨੇ, ਤਾਂ ਉਹਨਾਂ ਦੇ ਉੱਤੇ NSA ਲੱਗ ਜਾਂਦਾ ਹੈ। ਇਕੱਲੇ ਉਹਨਾਂ ਦੇ ਉੱਤੇ ਨਹੀਂ, ਉਹਨਾਂ ਦੇ ਕਈ ਸਾਥੀਆਂ ਦੇ ਉੱਤੇ ਵੀ NSA ਲੱਗਿਆ ਹੋਇਆ ਤੇ ਹੁਣ ਉਹਨਾਂ ਦੇ ਸਾਥੀ ਵੀ ਚੋਣਾਂ ਲੜਨ ਦੀ ਤਿਆਰੀ ਕਰ ਰਹੇ ਨੇ, ਕਿਉਂਕਿ 4 ਜ਼ਿਮਨੀ ਚੋਣਾਂ ਪੰਜਾਬ ਦੇ ਵਿੱਚ ਹੋਣੀਆਂ ਨੇ ਤੇ ਵੱਖ-ਵੱਖ ਥਾਵਾਂ ਤੋਂ ਉਹਨਾਂ ਦੇ ਸਾਥੀ ਐਲਾਨ ਕਰ ਚੁੱਕੇ ਨੇ ਕਿ ਉਹ Dibrugarh Jail ਦੇ ਵਿੱਚ ਬੰਦ ਰਹਿੰਦਿਆਂ ਹੀ ਚੋਣਾਂ ਲੜਨਗੇ। ਤਾਂ ਸਿਆਸੀ ਸਮੀਕਰਨ ਉਦੋਂ ਵੀ ਤੇਜ਼ੀ ਦੇ ਨਾਲ ਬਦਲਣਗੇ ਤੇ ਹੁਣ ਰੱਖੜ ਪੁੰਨਿਆ ਦੇ ਉੱਤੇ ਜਿਹੜੀ ਇਹ ਕਾਨਫਰੰਸ ਹੋਣ ਜਾ ਰਹੀ ਹੈ, ਇੱਕ ਇਕੱਤਰਤਾ ਹੋਣ ਜਾ ਰਹੀ ਹੈ, ਇਹਦੇ ਵਿੱਚ ਕਿੰਨੇ ਕੁ ਲੋਕ ਪਹੁੰਚਦੇ ਨੇ, ਕਿੰਨੇ ਕੁ ਸਿੱਖ ਆਗੂ ਪਹੁੰਚਦੇ ਨੇ ਤੇ ਇਹਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ, ਕਿੰਨੀ ਕੁ ਆਵਾਜ਼ ਬੁਲੰਦ ਹੁੰਦੀ ਹੈ ਭਾਈ Amritpal Singh ਦੇ ਹੱਕ ਦੇ ਵਿੱਚ, ਆਉਣ ਵਾਲਾ ਸਮਾਂ ਦੱਸੇਗਾ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।